ਮੈਮ, ਟੂਰਿਸਟ ਵੀਜ਼ੇ ਵਾਲੀ ਪ੍ਰੋਫਾਈਲ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ? ਕੀ ਕੋਈ ਏਜ ਜਿਹੜੀ ਹੈਗੀ ਹੈ ਵੀ ਮੈਟਰ ਕਰਦੀ ਹੈ ਕਿ ਤੁਹਾਡੀ ਏਜ, ਜਿਵੇਂ ਆਪਾਂ ਸੁਣਦੇ ਹੁੰਦੇ ਆ ਵੀ 40 ਪਲੱਸ ਜਾਂ 35 ਪਲੱਸ ਵਾਲੇ ਨੇ ਜਿਹੜੇ ਉਹ ਟੂਰਿਸਟ ਵੀਜ਼ਾ ਅਪਲਾਈ ਕਰਨ, ਜਾਂ ਕੋਈ ਬਿਜ਼ਨਸ ਆ, ਜਾਂ ਤੁਹਾਡੀ ਸੈਲਰੀ ਮਿਨੀਮਮ ਕੋਈ ਲੱਖ ਖੰਡ ਤੋਂ ਜ਼ਿਆਦਾ ਪਲੱਸ ਹੈਗੀ ਹੈ ਤਾਂ ਹੀ ਤੁਸੀਂ ਅਪਲਾਈ ਕਰ ਸਕਦੇ ਹੋ? ਯਾਨੀ ਕਿ ਕਿਸ ਤਰ੍ਹਾਂ ਦੀ ਮਿਨੀਮਮ ਪ੍ਰੋਫਾਈਲ ਰਿਕੁਆਇਰਮੈਂਟਸ ਜਿਹੜੀ ਹੈ ਕੀ ਹੈਗੀ ਹੈ ਟੂਰਿਸਟ ਵੀਜ਼ਾ ਦੇ ਲਈ?
ਦੇਖੋ ਜੀ, ਟੂਰਿਸਟ ਵੀਜ਼ਾ ਲਈ ਕੋਈ ਮਿਨੀਮਮ ਏਜ ਗ੍ਰਾਫ ਕਦੀ ਵੀ ਨਹੀਂ ਸੈੱਟ ਕੀਤਾ ਐਮਬੈਸੀ ਨੇ। ਤੁਸੀਂ ਦੇਖੋਗੇ ਅਗਰ ਪੇਰੈਂਟਸ ਜਾ ਰਹੇ ਨੇ, 2 ਸਾਲ ਦਾ ਬੱਚਾ ਵੀ ਨਾਲ ਟਰੈਵਲ ਕਰਦਾ ਹੈ, ਤੇ ਜੇ ਅਸੀਂ ਕਹੀਏ ਕਿ ਸਿਰਫ 35 ਸਾਲ ਜਾਂ 45 ਸਾਲ ਵਾਲਾ ਬੰਦਾ ਜਾ ਸਕਦਾ ਹੈ, ਐਦਾਂ ਦਾ ਨਹੀਂ ਹੈ। ਫੈਮਿਲੀ ਪੈਕੇਜਸ ਲੱਗਦੇ ਨੇ, ਫੈਮਿਲੀ ਟੂਰਿਸਟ ਵੀਜ਼ਾਸ ਲੱਗਦੇ ਨੇ। ਹਾਂਜੀ, ਪ੍ਰੋਫਾਈਲ ਕਿਤੇ ਨਾ ਕਿਤੇ ਜ਼ਰੂਰ ਮੈਟਰ ਕਰਦੀ ਹੈ। ਜੇ ਤੁਸੀਂ ਆਪਣੀ ਵਧੀਆ ਆਈਟੀਆਰਸ ਭਰ ਰਹੇ ਹੋ, ਜੇ ਤੁਸੀਂ ਵਧੀਆ ਆਪਣਾ ਬੈਂਕ ਬੈਲੈਂਸ ਮੇਨਟੇਨ ਕਰ ਰਹੇ ਹੋ, ਤੇ ਡੈਫੀਨੇਟਲੀ ਤੁਹਾਡੇ ਵੀਜ਼ਾ ਦੇ ਚਾਂਸਸ ਵੱਧ ਜਾਂਦੇ ਨੇ, ਕਿਉਂਕਿ ਅਸੀਂ ਐਮਬੈਸੀ ਨੂੰ ਇਹ ਸ਼ੋਅ ਕਰਨ ਵਾਲੇ ਹੋ ਜਾਂਦੇ ਹਾਂ ਕਿ ਅਸੀਂ ਇੰਨਾ ਕਮਾ ਰਹੇ ਹਾਂ, ਇੰਨਾ ਸਾਡੇ ਕੋਲ ਬੈਂਕ ਬੈਲੈਂਸ ਹੈ ਤਾਂ ਕਿ ਅਸੀਂ ਆਪਣੇ ਤੇ ਖਰਚ ਸਕੀਏ। ਪਰ ਅਗਰ ਅਸੀਂ ਕਹੀਏ ਕਿ ਇਹ ਏਜ ਕਲਾਸੀਫਿਕੇਸ਼ਨ ਦੇ ਉੱਪਰ ਡਿਪੈਂਡੈਂਟ ਹੈ, ਤੇ ਉਹ ਕਹਿਣਾ ਬਿਲਕੁਲ ਗਲਤ ਹੋਏਗਾ। ਏਜ ਕਲਾਸੀਫਿਕੇਸ਼ਨ ਟੂਰਿਸਟ ਵੀਜ਼ਾ ਲਈ ਕੋਈ ਮਾਇਨੇ ਨਹੀਂ ਰੱਖਦੀ, ਨਾ ਹੀ ਕੋਈ ਐਡਲਟਸ ਮਾਇਨੇ ਰੱਖਦੇ ਨੇ, ਨਾ ਚਿਲਡਰਨ, ਨਾ ਕੋਈ ਸੀਨੀਅਰ ਸਿਟੀਜ਼ਨ। ਹਰ ਕਿਸੇ ਨੂੰ ਟੂਰਿਸਟ ਵੀਜ਼ਾ ਮਿਲ ਜਾਂਦਾ ਹੈ। ਅਗਰ ਆਪਾਂ ਗੱਲ ਕਰਦੇ ਹਾਂ ਕੋਈ ਫੈਮਿਲੀ ਹੈ, ਇੱਕ ਫੈਮਿਲੀ 'ਚ ਇੱਕ ਬਜ਼ੁਰਗ ਹੈ, ਦੋ ਐਡਲਟਸ ਨੇ ਜਾਂ ਇੱਕ ਬੱਚਾ ਹੈ, ਉਹ ਇਕੱਠੇ ਜਾਣਾ ਚਾਹੁੰਦੇ ਨੇ, ਤੇ ਐਮਬੈਸੀ ਕਿਉਂ ਨਹੀਂ ਉਹਨਾਂ ਨੂੰ ਵੀਜ਼ਾ ਦੇਗੀ? ਇੱਕ ਏਜ ਕਲਾਸੀਫਿਕੇਸ਼ਨ ਕਦੀ ਵੀ ਮੈਟਰ ਨਹੀਂ ਰਿਹਾ ਟੂਰਿਸਟ ਵੀਜ਼ਾ ਨੂੰ ਅਚੀਵ ਕਰਨ ਦਾ, ਚਾਹੇ ਉਹ Canada ਹੋਵੇ, ਚਾਹੇ Australia ਹੋਵੇ ਜਾਂ ਕੋਈ ਹੋਰ ਕੰਟਰੀ ਹੋਵੇ। ਈਵਨ ਅੱਜ ਕੱਲ੍ਹ ਜਿੱਦਾਂ ਹੁਣ ਸਿੰਗਾਪੁਰ ਵਗੈਰਾ 'ਚ ਚਾਈਨੀਜ਼ ਨਿਊ ਈਅਰ ਵਗੈਰਾ ਚੱਲਦੇ ਨੇ, ਤੇ ਇਹਨਾਂ ਕੰਟਰੀਜ਼ ਦੇ ਵੀਜ਼ਾਸ ਵੀ ਬਹੁਤ ਈਜ਼ੀਲੀ ਸਾਨੂੰ ਮਿਲਦੇ ਨੇ। ਵਿਦਇਨ ਘੰਟਿਆਂ ਦੇ ਮੁਤਾਬਿਕ ਵੀ ਕਈ ਵਾਰ ਸਾਨੂੰ ਟਰਨ ਅਰਾਊਂਡ ਟਾਈਮ 'ਚ ਵੀਜ਼ਾ ਮਿਲ ਜਾਂਦੇ ਨੇ।
ਬਿਲਕੁਲ, ਬਹੁਤ ਸਾਰੀਆਂ ਆਪਸ਼ਨਸ ਤੁਹਾਡੇ ਲਈ ਅਵੇਲੇਬਲ ਹੈਗੀਆਂ। ਜੇਕਰ ਤੁਸੀਂ AVM global ਦੇ ਆਫਿਸ ਪਹੁੰਚਦੇ ਹੋ ਤਾਂ ਤੁਹਾਨੂੰ ਸਹੀ ਤਰੀਕੇ ਦੇ ਨਾਲ ਜਿਵੇਂ ਟੂਰਿਸਟ ਵੀਜ਼ਾ ਤੁਸੀਂ ਅਪਲਾਈ ਕਰਨਾ ਹੈ ਜਾਂ study visa apply ਕਰਨਾ ਹੈ, ਉਸ ਦੇ ਲਈ ਗਾਈਡ ਕੀਤਾ ਜਾ ਸਕਦਾ ਹੈ। ਮੈਮ, ਹੁਣ ਆਪਾਂ ਜਿਵੇਂ UK ਦੀ ਗੱਲ ਕਰਦੇ ਹਾਂ, UK ਦੇ ਵਿੱਚ ਪਹਿਲਾਂ ਕੀ ਹੁੰਦਾ ਸੀ ਕਿ ਵਿਦਆਊਟ ਇੰਟਰਵਿਊ ਸਟੂਡੈਂਟ ਦੀਆਂ ਐਡਮਿਸ਼ਨਸ ਵੀ ਹੋ ਰਹੀਆਂ ਸੀਗੀਆਂ, ਉਹਨਾਂ ਦੇ ਜਿਹੜੇ ਵੀਜ਼ਾਸ ਨੇ ਉਹ ਵੀ ਆ ਰਹੇ ਸੀਗੇ, ਹਨਾ? ਤੇ ਹੁਣ ਇੰਟਰਵਿਊ ਆਉਣੀਆਂ ਸ਼ੁਰੂ ਹੋ ਗਈਆਂ। ਕਿਸ ਤਰ੍ਹਾਂ ਦੀਆਂ ਇੰਟਰਵਿਊਜ਼, ਕਿਹਨਾਂ ਕਿਹਨਾਂ ਪ੍ਰੋਫਾਈਲ ਵਾਲੇ ਸਟੂਡੈਂਟਸ ਦੀਆਂ ਇੰਟਰਵਿਊਜ਼ ਜਿਹੜੀਆਂ ਇਸ ਟਾਈਮ ਆ ਰਹੀਆਂ ਨੇ?
ਸਰ, ਉਹਦੇ ਵਿੱਚ ਕੀ ਰਹਿੰਦਾ ਹੈ ਕਿ ਪਹਿਲੇ ਕੀ ਹੁੰਦਾ ਸੀ, ਅਸੀਂ MOI, MOI ਹੁੰਦਾ ਡਾਕੂਮੈਂਟ ਮੀਡੀਅਮ ਆਫ ਇਨਸਟਰਕਸ਼ਨ, ਜਿਹਦੇ ਵਿੱਚ ਇਹ ਲਿਖਿਆ ਜਾਂਦਾ ਹੈ ਕਿ ਬੱਚੇ ਨੇ ਅਗਰ ਆਇਲਸ ਨਹੀਂ ਕੀਤਾ, ਲੇਕਿਨ 10ਵੀਂ ਤੋਂ 12ਵੀਂ, ਸੌਰੀ, ਨਰਸਰੀ ਤੋਂ 12ਵੀਂ ਤੱਕ ਦੀ ਜਿਹੜੀ ਉਹਦੀ ਪੜ੍ਹਾਈ ਹੈ, ਉਹਨੇ ਸਾਰੀ ਇੰਗਲਿਸ਼ ਮੀਡੀਅਮ 'ਚ ਕੀਤੀ ਹੈ, ਤੇ ਬੱਚੇ ਨੂੰ ਇਹ ਕਿਹਾ ਜਾਂਦਾ ਸੀ ਤੁਸੀਂ ਆਪਣੇ ਸਕੂਲ ਤੋਂ ਇੱਕ MOI letter ਲੈ ਆਓ ਤੇ ਉਹਦੇ ਬੇਸਿਸ ਤੇ ਤੁਹਾਡਾ ਵੀਜ਼ਾ ਆ ਜਾਏਗਾ।
ਠੀਕ ਹੈ ਜੀ। ਪਰ ਉਹਦੇ ਵਿੱਚ ਕੀ ਹੋਇਆ, ਜਿਹੜੇ ਬੱਚੇ ਇੰਗਲਿਸ਼ ਜਾਂ ਆਇਲਸ ਨਹੀਂ ਕੀਤੀ ਹੋਈ ਸੀ ਜਾਂ ਬੋਲਣਾ ਨਹੀਂ ਜਾਣਦੇ ਸੀ, ਕਿਉਂਕਿ ਜੇ ਅਸੀਂ ਸਿਲੇਬਸ ਤੇ ਕਰਿਕੂਲਮ ਦੀ ਗੱਲ ਕਰੀਏ, ਉਹਦੇ ਵਿੱਚ ਇੱਕ ਬਹੁਤ ਮਾਈਨਿਊਟ ਜਿਹਾ ਸਿਲੇਬਸ ਹੁੰਦਾ ਜਿਹੜਾ ਬੱਚੇ ਨੇ ਪੜ੍ਹ ਕੇ ਐਗਜ਼ਾਮ ਦਿੱਤਾ ਤੇ ਕਲੀਅਰ ਹੋ ਗਿਆ, ਪਰ ਉਹਨੂੰ ਵੈਸੇ ਗੱਲਬਾਤ ਕਰਨ 'ਚ ਦਿੱਕਤ ਆਉਂਦੀ ਹੈ ਜਾਂ ਉਧਰ ਦੀ ਬ੍ਰਿਟਿਸ਼ ਇੰਗਲਿਸ਼ ਨੂੰ ਪੜ੍ਹਨ 'ਚ ਦਿੱਕਤ ਆਉਂਦੀ ਹੈ। ਇਹ ਰੀਜ਼ਨਸ ਕਿਉਂ ਹੋਏ? ਕਿਉਂਕਿ ਬੱਚਿਆਂ ਨੇ ਡ੍ਰੌਪ ਆਊਟ ਕੀਤਾ ਉਧਰ ਜਾ ਕੇ ਕੋਰਸਿਸ ਨੂੰ, ਲੈਂਗੁਏਜ ਪ੍ਰੋਗਰਾਮਸ ਕਲੀਅਰ ਨਹੀਂ ਕਰ ਪਾਏ, ਕੁਝ ਪ੍ਰੋਗਰਾਮਸ ਦੇ ਨਾਲ ਫਾਊਂਡੇਸ਼ਨ ਕੋਰਸਿਸ ਸੀ, ਉਹ ਕਲੀਅਰ ਨਹੀਂ ਕਰ ਪਾਏ। ਫਾਊਂਡੇਸ਼ਨ ਕੋਰਸਿਸ ਕਲੀਅਰ ਨਾ ਹੋਣ ਕਰਕੇ ਬੱਚਾ ਅੱਗੇ ਆਪਣਾ ਜਿਹੜਾ ਮੇਨ ਕੋਰਸ ਹੈ ਕੰਟੀਨਿਊ ਨਹੀਂ ਕਰ ਪਾਇਆ, ਜਿਹਦੇ ਵਿੱਚ ਕੀ ਹੋਇਆ, ਬੱਚੇ ਦੀ ਫਾਊਂਡੇਸ਼ਨ ਦੀ ਕੋਰਸ ਦੀ ਫੀਸ ਵੀ ਵੇਸਟ ਗਈ ਤੇ ਅੱਗੇ 1 ਸਾਲ ਦੀ ਫੀਸ ਵੀ ਹੋਲਡ ਹੋ ਗਈ, ਕਿਉਂਕਿ ਬਿਨਾਂ ਫਾਊਂਡੇਸ਼ਨ ਕੋਰਸ ਕਲੀਅਰ ਕੀਤੇ ਬਿਨਾਂ ਬੱਚਾ ਅੱਗੇ ਨਹੀਂ ਵਧ ਸਕਿਆ। ਤੇ ਇਹਨਾਂ ਰੀਜ਼ਨਸ ਕਰਕੇ ਹੁਣ ਜਿਹੜੀ ਸਰਕਾਰਾਂ ਨੇ, ਉਹਨਾਂ ਨੇ ਥੋੜਾ ਜਿਹਾ ਬੱਚਿਆਂ ਤੋਂ, ਜਿੱਦਾਂ ਆਪਾਂ ਪਹਿਲੇ ਕਿਹਾ ਸੀ, ਕੁਆਂਟੀਟੀ ਦੀ ਬਜਾਏ ਕੁਆਲਿਟੀ ਤੇ ਐਮਫੈਸਿਸ ਦੇਣਾ ਸ਼ੁਰੂ ਕਰਤਾ। ਉਹਨਾਂ ਨੇ ਇੰਟਰਵਿਊਜ਼ ਕੰਡਕਟ ਕਰਨੀਆਂ ਸ਼ੁਰੂ ਕਰਤੀਆਂ। ਐਸਾ ਨਹੀਂ ਹੈ ਕਿ UK 'ਚ ਪਹਿਲੇ ਇੰਟਰਵਿਊਜ਼ ਨਹੀਂ ਹੁੰਦੀਆਂ ਸੀ, ਇੰਟਰਵਿਊਜ਼ ਪਹਿਲੇ ਵੀ ਹੁੰਦੀਆਂ ਸੀ। ਐਮਬੈਸੀ ਪਹਿਲੇ ਵੀ ਤੁਹਾਨੂੰ ਕਾਲ ਕਰਦੀ ਸੀ ਕੁਝ ਯੂਨੀਵਰਸਿਟੀਜ਼ 'ਚ ਬੱਚਿਆਂ ਨੂੰ ਕਲੈਰੀਫਿਕੇਸ਼ਨ ਦੇਣ ਲਈ, ਠੀਕ ਹੈ। ਪਰ ਕੀ ਸੀ ਕਿ ਵੀਜ਼ਾ ਚਾਂਸਸ ਵੱਧ ਗਏ ਸੀ, MOI ਦੇ ਬੇਸਿਸ ਤੇ ਈਜ਼ੀਲੀ ਵੀਜ਼ਾ ਆ ਜਾਂਦਾ ਸੀ ਤੇ ਬੱਚਿਆਂ ਨੇ ਇੱਕ ਸ਼ਾਰਟਕਟ ਲੱਭਾ ਹੋਇਆ ਸੀ ਕਿ ਚਲੋ ਅਗਰ Australia Canada ਨਹੀਂ ਹੋਇਆ, MOI ਦੇ ਬੇਸਿਸ ਤੇ ਅਸੀਂ UK ਦੀ ਕਿਸੇ ਯੂਨੀਵਰਸਿਟੀ 'ਚ ਕਰ ਲਾਂਗੇ। ਪਰ ਹੁਣ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਹਰ ਬੱਚੇ ਦਾ ਲੈਂਗੁਏਜ ਪ੍ਰੋਗਰਾਮ ਹੋਣਾ ਜ਼ਰੂਰੀ ਹੈ, ਤਾਂ ਕਿ ਜੋ ਬੱਚੇ ਇੱਥੇ ਆ ਰਹੇ ਨੇ ਉਹਨਾਂ ਨੂੰ ਇੰਗਲਿਸ਼ ਬੋਲਣੀ ਆਵੇ, ਲਿਖਣੀ ਆਵੇ, ਪੜ੍ਹਨੀ ਆਵੇ, ਤਾਂ ਕਿ ਨਾ ਤਾਂ ਉਹਨਾਂ ਦੀ ਕੋਰਸ ਫੀਸ ਖਰਾਬ ਹੋਵੇ, ਨਾ ਉਹਨਾਂ ਦੀ ਯੂਨੀਵਰਸਿਟੀ ਦੀ ਸੀਟਾਂ ਖਰਾਬ ਹੋਣ। ਤੇ ਇੰਟਰਵਿਊ ਲੈਣ ਦਾ ਇਹੀ ਮਕਸਦ ਹੈ ਤਾਂ ਜੋ ਬੱਚੇ ਨੂੰ refusal ਵੀ ਜੋ ਆ ਰਿਹਾ ਹੈ ਉਹ ਪ੍ਰੋਪਰ ਜਸਟੀਫਿਕੇਸ਼ਨ ਤੇ ਰੀਜ਼ਨ ਨਾਲ ਦਿੱਤਾ ਜਾਏ, ਤਾਂ ਕਿ ਬੱਚਾ ਕੱਲ ਨੂੰ ਅਗਰ ਵੈਬ ਫਾਰਮ ਰੇਸ ਕਰਦਾ ਹੈ ਕਿ ਮੇਰਾ refusal ਕਿਸ ਬੇਸਿਸ ਤੇ ਸੀ, ਤੇ ਐਮਬੈਸੀ ਬਿਲਕੁਲ ਕਲੀਅਰ ਹੋਵੇ ਕਿ ਤੁਹਾਡੀ ਕਮਿਊਨੀਕੇਸ਼ਨ 'ਚ ਜਾਂ ਤੁਹਾਡੀ ਇਨਫੋਰਮੇਸ਼ਨ ਪ੍ਰੋਵਾਈਡ ਕਰਨ 'ਚ ਕਿ ਤੁਹਾਡੀ ਇਹ ਦਿੱਕਤ ਸੀ। ਇਸ ਕਰਕੇ ਜਿਹੜੀ ਹਰ ਕੰਟਰੀ ਦੀ ਸਰਕਾਰ ਹੈ, ਉਹ ਇਹਨਾਂ ਦੇ ਛੋਟੇ-ਛੋਟੇ ਚੇਂਜਸ ਲਿਆ ਕੇ ਆਪਣੀ ਜਿਹੜੀ ਕੁਆਲਿਟੀ ਆਫ ਸਟੂਡੈਂਟਸ ਹੈ, ਜਿਨ੍ਹਾਂ ਨੇ ਇੰਟਰਨੈਸ਼ਨਲ ਐਜੂਕੇਸ਼ਨ ਲੈਣੀ ਹੈ, ਉਹ ਤੇ ਧਿਆਨ ਦੇ ਰਹੀ ਹੈ।
ਬਿਲਕੁਲ, ਕਿਤੇ ਨਾ ਕਿਤੇ ਜਿਹੜੇ ਸਾਡੇ ਸਟੂਡੈਂਟ ਨੇ, ਜਿਹੜੇ ਪਹਿਲਾਂ ਗਏ ਹੋਏ ਬੱਚੇ ਆ, ਉਹ ਇਸ ਤਰ੍ਹਾਂ ਦੇ ਜਿਹੜੇ ਆਪਣਾ ਐਕਸਪੀਰੀਅੰਸ ਛੱਡ ਦਿੰਦੇ ਆ ਉੱਥੋਂ ਦੀ ਐਮਬੈਸੀਜ਼, ਗਵਰਨਮੈਂਟ ਦੇ ਨਾਲ, ਕਾਲਜ ਦੇ ਨਾਲ, ਯੂਨੀਵਰਸਿਟੀਜ਼ ਨਾਲ, ਕਿ ਉਹਨਾਂ ਕਰਕੇ ਜਿਹੜੀ ਆ ਸਖਤੀ ਵੱਧਦੀ ਹੈ। ਤੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਆਪਾਂ ਕਾਲਜ ਚੇਂਜ ਕਰ ਲੈਂਦੇ ਆ, ਯੂਨੀਵਰਸਿਟੀ ਚੇਂਜ ਕਰ ਲਈ। ਮੈਮ, ਜੇ ਹੁਣ ਇਨਟੇਕ ਦੀ ਆਪਾਂ ਗੱਲ ਕਰੀਏ, Without IELTS ਵਾਲਿਆਂ ਦੇ ਲਈ ਕੋਈ UK ਦੇ ਵਿੱਚ ਆਪਸ਼ਨ ਹੈਗੀ ਹੈ? ਜੇ ਹੈਗੀ ਹੈ ਤਾਂ ਕਿਹੜਾ ਇਨਟੇਕ ਇਸ ਟਾਈਮ ਨੇੜੇ ਆ ਰਿਹਾ ਜਿਸ ਦੇ ਲਈ ਬੱਚੇ ਅਪਲਾਈ ਕਰ ਸਕਦੇ ਆ?
ਦੇਖੋ ਜੀ, ਆਪਸ਼ਨਸ ਤਾਂ ਕਦੀ ਵੀ ਕਿਸੇ ਵੀ ਚੀਜ਼ ਲਈ ਬੰਦ ਨਹੀਂ ਹੋਣਗੀਆਂ। ਅਗਰ ਮੈਂ ਗੱਲ ਕਰਦੀ ਹਾਂ, 100 ਯੂਨੀਵਰਸਿਟੀਜ਼ ਨੇ ਤੇ 80 ਯੂਨੀਵਰਸਿਟੀਜ਼ ਨੇ ਅਗਰ ਉਹਨਾਂ ਨੂੰ ਕਹਿਤਾ ਕਿ ਆਈਲੈਟਸ ਇੰਪੋਰਟੈਂਟ ਹੈ, ਕਰਨਾ ਹੈ, ਕੰਪਲਸਰੀ ਹੈ, ਰਿਕੁਆਇਰਮੈਂਟ ਹੈ, ਤੇ 20% ਯੂਨੀਵਰਸਿਟੀਜ਼ ਇੱਦਾਂ ਦੀਆਂ ਵੀ ਹੋਣਗੀਆਂ ਜਿਹੜੀ LOR ਯਾਨੀ ਕਿ ਲੈਟਰ ਆਫ ਰਿਕਮੈਂਡੇਸ਼ਨਸ ਤੇ MOI ਦੇ ਬੇਸਿਸ ਤੇ ਬੱਚਿਆਂ ਨੂੰ ਐਡਮਿਸ਼ਨਸ ਦੇਣਗੀਆਂ, ਕਿਉਂਕਿ ਇੰਟਰਨੈਸ਼ਨਲ ਐਜੂਕੇਸ਼ਨ, ਇੰਟਰਨੈਸ਼ਨਲ ਸਟੱਡੀ ਤੋਂ ਬਿਨਾਂ ਉਹਨਾਂ ਦਾ ਵੀ ਗੁਜ਼ਾਰਾ ਨਹੀਂ ਹੈ। ਤੇ ਅਗਰ ਮੈਂ ਇਨਟੇਕ ਦੀ ਗੱਲ ਕਰਾਂ, ਸਾਡੇ ਕੋਲ ਜਨਵਰੀ, ਫੈਬਰੂਰੀ, ਮਾਰਚ ਇਨਟੇਕ ਵੀ ਅਵੇਲੇਬਲ ਆ ਜਾਂਦਾ ਬੱਚਿਆਂ ਵਾਸਤੇ। ਤਾਂ ਬੱਚੇ ਆਪਣੇ ਹੁਣੇ ਤੋਂ ਅਗਰ ਤਿਆਰੀ ਸਟਾਰਟ ਕਰਦੇ ਨੇ, ਸਾਡੇ ਕਾਫੀ ਕਾਲਜਸ ਨਾਲ ਟਾਈ ਅਪਸ ਨੇ ਜਿਹਦੇ ਵਿੱਚ ਅਸੀਂ ਬੱਚੇ ਨੂੰ 1 ਸਾਲ ਦਾ ਪ੍ਰੋਗਰਾਮ ਪੈਕੇਜ ਦੇ ਵਿੱਚ ਵੀ ਪ੍ਰੋਵਾਈਡ ਕਰ ਸਕਦੇ ਹਾਂ। ਬੱਚਾ ਲੈਂਗੁਏਜ ਪ੍ਰੋਗਰਾਮ ਕਰ ਸਕਦਾ ਹੈ, ਬੱਚੇ ਦਾ ਲੈਂਗੁਏਜ ਪ੍ਰੋਗਰਾਮ ਕਲੀਅਰ ਹੋਏਗਾ ਤੇ ਬੱਚਾ ਅੱਗੇ ਜਾ ਕੇ ਆਪਣਾ ਜਿਹੜਾ ਬੈਚਲਰਸ ਜਾਂ ਮਾਸਟਰਸ ਦੀ ਡਿਗਰੀ ਕਰ ਸਕਦਾ ਹੈ। ਲੈਂਗੁਏਜ ਪ੍ਰੋਗਰਾਮ ਇਸ ਕਰਕੇ ਉਹਨਾਂ ਨੂੰ ਮਿਲੇਗਾ ਕਿਉਂਕਿ ਉਹ Without IELTS ਜਾਣਗੇ। ਜੇ ਬੱਚਾ ਆਈਲੈਟਸ ਕਰਕੇ ਜਾਏਗਾ, ਬੱਚਾ ਡਾਇਰੈਕਟ ਡਿਗਰੀ 'ਚ ਜਾਂ ਮਾਸਟਰਸ 'ਚ ਐਡਮਿਸ਼ਨ ਲਏਗਾ। ਤੇ ਇਦਾਂ ਦੇ ਕੋਰਸਸ ਕਰਕੇ ਬੱਚੇ ਅੱਗੇ ਆਪਣੇ ਇਨਟੇਕ 'ਚ ਅਪਲਾਈ ਕਰ ਸਕਦੇ ਨੇ ਐਂਡ ਉਹਦੇ ਵਿੱਚ ਵੀਜ਼ਾ ਸਕਸੈਸ ਰੇਟ ਚਾਂਸਸ ਵੀ ਹਾਈ ਰਹਿੰਦੇ ਨੇ, ਕਿਉਂਕਿ ਸਰ ਜਿਹੜੀ UK ਦੀ ਗਵਰਨਮੈਂਟ ਹੈ, ਉਹਨੂੰ ਵੀ ਪਤਾ ਹੈ ਕਿ ਬੱਚਾ ਪਹਿਲੇ ਆਪਣਾ ਲੈਂਗੁਏਜ ਕੋਰਸ ਕਰੇਗਾ, ਜਿਹੜਾ 1 ਸਾਲ ਦੀ ਫੀਸ ਭਰੇਗਾ ਲੈਂਗੁਏਜ ਕੋਰਸ ਕਰਕੇ, ਉਸ ਤੋਂ ਬਾਅਦ ਆਪਣਾ ਬੈਚਲਰਸ ਜਾਂ ਮਾਸਟਰਸ ਦੀ ਡਿਗਰੀ ਕੰਟੀਨਿਊ ਕਰੇਗਾ ਤੇ ਉਹਨੂੰ ਅੱਗੇ ਦੀ ਪੜ੍ਹਾਈ 'ਚ ਫਿਰ ਲੈਂਗੁਏਜ ਬੈਰੀਅਰ ਦੀ ਕੋਈ ਪ੍ਰੋਬਲਮ ਨਹੀਂ ਆਏਗੀ।
ਬਿਲਕੁਲ, ਜੇਕਰ ਤੁਸੀਂ ਸਹੀ ਤਰੀਕੇ ਦੇ ਨਾਲ, ਜਿਵੇਂ ਮੈਮ ਨੇ ਕਿਹਾ, ਮੈਮ 2000 ਤੁਸੀਂ ਕਹਿੰਦੇ ਹੋ 25 ਦਾ ਮਾਰਚ ਤੱਕ ਦੇ ਓਪਨ ਹੋ ਚੁੱਕੇ ਇਸ ਟਾਈਮ, ਕੀ ਇੰਨਾ ਰਸ਼ ਹੈਗਾ ਸਟੂਡੈਂਟਸ ਦਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਅਸੀਂ ਕੋਈ ਵੀ ਇਨਟੇਕ ਜਾਂ ਯੂਨੀਵਰਸਿਟੀ ਕਰਦੇ ਹਾਂ, 11 ਮਹੀਨੇ ਪਹਿਲੇ ਸਾਡੇ ਕੋਲ ਯੂਨੀਵਰਸਿਟੀ ਦੀ ਸੀਟਸ ਦੀ ਰਿਕੁਆਇਰਮੈਂਟ ਜਾਂ ਉਹਨਾਂ ਦੀ ਅਵੇਲੇਬਿਲਟੀ ਜਾਂ ਕਿੰਨੀਆਂ ਸੀਟਸ ਉਹਨਾਂ ਨੇ ਇੰਡੀਅਨ ਬੱਚਿਆਂ ਨੂੰ ਦੇਣੀਆਂ, ਸਾਰੀ ਰਿਕੁਆਇਰਮੈਂਟਸ ਪਹਿਲੇ ਆ ਜਾਂਦੀਆਂ। ਤੇ ਇਸ ਕਰਕੇ ਸਾਨੂੰ ਥੋੜ੍ਹੀ ਜਿਹੀ ਆਪਣੀ ਤਿਆਰੀ ਉਸ ਹਿਸਾਬ ਦੀ ਰੱਖਣੀ ਪੈਂਦੀ ਹੈ, ਉਸ ਹਿਸਾਬ ਦੇ ਇਨਟੇਕ ਰੱਖਣੇ ਪੈਂਦੇ ਨੇ, ਕਿਉਂਕਿ ਉਹਨਾਂ ਨੂੰ ਵੀ ਆਪਣੀ ਸੀਟਸ ਹੁੰਦੀਆਂ, ਕਿੰਨਾ ਕੋਟਾ ਉਹਨਾਂ ਨੇ ਸਾਨੂੰ ਦੇਣਾ ਹੈ, ਕਿੰਨਾ ਕੋਟਾ ਉਹਨਾਂ ਨੇ ਪੰਜਾਬ ਦੇ ਬੱਚਿਆਂ ਨੂੰ ਦੇਣਾ ਹੈ, ਨਾਰਥ ਇੰਡੀਅਨ ਬੱਚਿਆਂ ਨੂੰ ਦੇਣਾ ਹੈ, ਕਿੰਨਾ ਉਹਨਾਂ ਨੇ ਸਾਊਥ 'ਚ ਦੇਣਾ ਹੈ, ਕਿਉਂਕਿ ਇਹਨਾਂ ਦਾ ਕੋਟਾ ਸਿਸਟਮ ਚੱਲਦਾ। ਜਿਹੜੀ ਸੀਟਸ ਨੇ ਹਰ ਕਾਲਜ ਜਾਂ ਯੂਨੀਵਰਸਿਟੀ ਡਿਵਾਈਡ ਕਰਕੇ ਆਪਣੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਦਿੰਦੀਆਂ। ਤੇ ਬਿਲਕੁਲ ਜੀ, 11 ਮਹੀਨੇ ਪਹਿਲੇ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ now it is high time ਕਿ ਬੱਚਾ ਆਪਣਾ ਅਗਲੇ ਇਨਟੇਕ ਲਈ ਅਪਲਾਈ ਕਰੇ, ਕਿਉਂਕਿ ਪ੍ਰੋਸੈਸਿੰਗ 'ਚ, ਫੰਡਿੰਗ 'ਚ, ਕਿਉਂਕਿ 28 ਦਿਨ ਪੁਰਾਣੇ ਫੰਡਸ ਚਾਹੀਦੇ ਹੁੰਦੇ ਨੇ UK 'ਚ, ਉਹ ਸਾਰੀ ਮੈਨੇਜਮੈਂਟ ਕਰਦੇ ਕਰਦੇ ਬੱਚੇ ਨੂੰ ਟਾਈਮ ਲੱਗ ਜਾਂਦਾ ਹੈ। ਬੱਚੇ ਦਾ ਫੀਸ ਜਾਏਗੀ, ਬੱਚੇ ਦਾ ਇੰਸ਼ੋਰੈਂਸ, ਮੈਡੀਕਲ ਸਭ ਕੁਝ ਹੁੰਦਾ ਹੈ ਜੀ ਉਸ ਤੋਂ ਬਾਅਦ ਹੀ। ਔਰ ਨਾਲ ਦੀ ਨਾਲ ਅਸੀਂ ਬੱਚੇ ਨੂੰ ਇੰਟਰਵਿਊ ਦੀ ਤਿਆਰੀ ਵੀ ਕਰਵਾਈ ਦੀ ਹੈ, ਚਾਹੇ ਉਹ ਯੂਨੀਵਰਸਿਟੀ ਬੇਸ ਤਿਆਰੀ ਹੋਵੇ ਜਾਂ ਫਿਰ ਬੱਚੇ ਦੀ ਐਮਬੈਸੀ ਇੰਟਰਵਿਊ ਦੀ ਤਿਆਰੀ ਹੋਵੇ। ਜਦੋਂ ਤੱਕ ਸਾਨੂੰ ਲੱਗਦਾ ਹੈ ਕਿ ਬੱਚਾ ਫੁੱਲੀ ਟ੍ਰੇਨਡ ਨਹੀਂ ਹੈ ਇੰਟਰਵਿਊ ਦੇਣ ਲਈ, ਉਨੀ ਦੇਰ ਤੱਕ ਅਸੀਂ ਅਪਾਇੰਟਮੈਂਟ ਲਈ ਵੀ ਅਵੋਇਡ ਕਰੀਦਾ। ਤੇ ਮੇਨਲੀ ਸਾਡਾ ਫੋਕਸ ਰਹਿੰਦਾ ਹੈ ਕਿ ਸਾਡੇ ਜਿਹੜੇ ਬੱਚੇ ਸਾਡੇ ਕੋਲ ਅਪਲਾਈ ਕਰ ਰਹੇ ਨੇ, ਉਹ 100% ਸਕਸੈਸ ਦੇ ਨਾਲ ਆਪਣਾ ਵੀਜ਼ਾ ਅਟੇਨ ਕਰਨ ਹਰ ਕੰਟਰੀ।